ਕਿ ਇਸ ਔਰਤ ਨੂੰ ਕਾਬੂ ਕੀਤਾ ਗਿਆ ਹੈ ਜੋ ਕਿ ਇੰਸਪੈਕਟਰ ਦਿਲਬਾਗ ਸਿੰਘ, ਜਿਨ੍ਹਾਂ ਨੇ ਕਿ ਇਸ ਨੂੰ ਅ, ਪਕੜਿਆ ਹੈ ਔਰ ਸਾਰੀ ਵੱਡੀ ਕਾਮਯਾਬੀ ਹਾਸਲ ਕੀਤੀ ਹੈ।
ਸਰ, ਨਾਲ ਆਓ, ਨਾਲ। ਨਾਲ ਆਇਓ ਸਗੋਂ।
ਤਾਂ ਇਸ ਮਾਮਲੇ ਦੇ ਵਿੱਚ ਇਸ ਪਾਸੋਂ ਜਿਹੜੀ ਰਿਕਵਰੀ ਹੋਈ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿਹੜੀ ਰਿਕਵਰੀ, ਇੱਕ ਕੰਡਾ ਅਤੇ ਹੋਰ ਚੀਜ਼ਾਂ ਬਰਾਮਦ ਹੋਈਆਂ। ਸਾਡੇ ਨਾਲ ਇੰਸਪੈਕਟਰ ਦਿਲਬਾਗ ਸਿੰਘ ਜੀ ਮੌਜੂਦ ਨੇ। ਸਰ, ਕੀ ਡਿਟੇਲਸ ਨੇ ਜੀ ਇਹਦੀ ਕਿ ਜਿਹੜੀ ਔਰਤ ਕਾਬੂ ਕੀਤੀ ਗਈ ਇੱਥੋਂ ਜੀ? ਕਰਨ ਵਾਸਤੇ ਆ ਰਹੀ ਹੈ ਤੇ ਉਸ ਨੂੰ ਕਾਬੂ ਕੀਤਾ ਗਿਆ ਹੈ। ਤਸਵੀਰਾਂ ਤੁਹਾਨੂੰ ਵੀ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ।
ਮਾਨਯੋਗ ਕਮਿਸ਼ਨਰ ਸਾਹਿਬ ਭੁੱਲਰ ਸਾਹਿਬ ਦੀਆਂ ਤੇ ਡੀਸੀਪੀ ਮੰਡੇਰ ਸਾਹਿਬ ਦੀਆਂ ਹਦਾਇਤਾਂ ਤੇ ਵਿਰਕ ਸਾਹਿਬ ਦੀਆਂ ਹਦਾਇਤਾਂ ਤੇ ਤੇ ਏਸੀਪੀ ਕਮਲਜੀਤ ਸਿੰਘ ਦੀਆਂ ਹਦਾਇਤਾਂ ਤੇ ਜਿਹੜਾ ਵਾ ਇਹ ਜਿਹੜੀ ਨਸ਼ਾ ਖਿਲਾਫ ਮੁਹਿੰਮ ਵਿੱਢੀ ਗਈ ਆ, ਉਹਦੇ ਅਨੁਸਾਰ ਸਾਨੂੰ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਵਾ ਤੇ ਤਿੰਨ ਸੌ ਗ੍ਰਾਮ ਜਿਹੜੀ ਆ ਉਹਦੇ ਕੋਲ ਹੈਰੋਇਨ ਬਰਾਮਦ ਕੀਤੀ ਗਈ ਆ ਤੇ ਅੰਮ੍ਰਿਤਸਰ ਪੁਲਿਸ ਦੀ ਵੱਡੀ ਕਾਮਯਾਬੀ ਆ।
ਸਰ, ਪਹਿਲਾਂ ਵੀ ਕੋਈ ਪਰਚਾ ਦਰਜ ਜੀ?
ਨਹੀਂ, ਪਹਿਲਾਂ ਇਹਦੇ ਖਿਲਾਫ ਕੋਈ ਪਰਚਾ ਦਰਜ ਨਹੀਂ ਹੈ।
ਤੇ ਕਿੱਥੋਂ ਆਈ ਸੀ ਤੇ ਕੀ ਕਰਨ ਆਈ ਸੀ ਇੱਥੇ?
ਇਹ ਬਾਰਡਰ ਦੇ ਲਾਗੇ ਰੈਂ ਪਿੰਡ ਆ, ਉੱਥੋਂ ਆਏ ਸੀ ਤੇ ਉੱਥੋਂ ਇਹ ਹੈਰੋਇਨ ਲੈ ਕੇ ਇੱਥੇ ਕਿਸੇ ਨੂੰ ਦੇਣ ਵਾਸਤੇ ਉਡੀਕ ਕਰ ਰਹੀ ਸੀ ਜਦੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ ਵਾ।
ਕੀ ਕੀ ਬਰਾਮਦਗੀ ਹੋਈ ਇਹਦੇ ਪਾਸੋਂ?
ਇਹਦੇ ਕੋਲੋਂ ਤਿੰਨ ਸੌ ਗ੍ਰਾਮ ਹੈਰੋਇਨ ਆ, ਇੱਕ ਕੰਡਾ ਵਾ ਤੇ ਪੰਜ ਹਜ਼ਾਰ ਰੁਪਈਆ ਡਰੱਗ ਮਨੀ ਆ ਜੀ।
ਤੇ ਸਰ, ਕ- ਇਹਦੇ ਨਾਲ ਕੌਣ ਕੌਣ ਸ਼ਾਮਲ ਹੈ?
ਇਹਦੇ ਨਾਲ ਇੱਕ ਇਹਨਾਂ ਦਾ ਬੇਟਾ ਵਾ ਜਿਹੜਾ ਉਹ ਮੌਕੇ ਤੋਂ ਫਰਾਰ ਹੋਇਆ ਵਾ, ਜੋਧਵੀਰ ਸਿੰਘ ਜੋਧਾ ਵਾ।
ਹੂੰ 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 ਤੇ ਸਰ, ਕਿੰਨੀ ਕਾਮਯਾਬੀ ਹੈ ਜੀ ਪੁਲਿਸ ਦੀ?
ਹਾਂਜੀ। ਇਹ ਅੰਮ੍ਰਿਤਸਰ ਕ- ਕ- ਅੰਮ੍ਰਿਤਸਰ ਪੁਲਿਸ ਦੀ ਬਹੁਤ ਵੱਡੀ ਕਾਮਯਾਬੀ ਹੈ ਜੀ।
ਤੇ ਜਿਹੜੀ ਜਨਾਨੀਆਂ ਇਸ ਤਰ੍ਹਾਂ ਇਹ ਧੰਦਾ ਚਲਾ ਰਹੀਆਂ, ਕਿੰਨਾ ਖਤਰਨਾਕ ਹੈ?
ਉਹ ਜਨਾਨੀ ਦਾ ਫਿਰ ਇਹ ਹੁੰਦਾ ਜੀ, ਜਨਾਨੀ ਤੇ ਕੋਈ ਸ਼ੱਕ ਨਹੀਂ ਕਰਦਾ, ਇਸ ਕਰਕੇ ਜਿਹੜੀ ਇਹ ਜਨਾਨੀ ਨੂੰ ਉਹਨੇ ਅੱਗੇ ਭੇਜ ਦਿੱਤਾ ਵਾ।
ਹੂੰ ਤੇ ਕੰਡੇ ਨਾਲ ਕੀ ਤੋਲਿਆ ਜਾਂਦਾ ਸੀ ਇੱਥੇ?
ਹਾਂਜੀ। ਕੰਡੇ ਨਾਲ ਇਹੋ ਹੀ ਜਿਹੜਾ ਚਿੱਟਾ ਅ, ਹੈਰੋਇਨ ਦਾ ਹੈਗਾ ਵਾ ਸਮਾਨ, ਉਹ ਤੋਲਿਆ ਜਾਂਦਾ ਜੀ ਇਹਦੇ ਨਾਲ।
ਕੀ ਕਾਰਵਾਈ ਕੀਤੀ ਗਈ ਹੁਣ ਤੱਕ ਸਰ?
ਕਾਰਵਾਈ ਇਹਨਾਂ ਦੇ ਖਿਲਾਫ ਪਰਚਾ ਦਰਜ ਕਰਕੇ ਹੁਣ ਰਿਮਾਂਡ ਲਿਆ ਵਾ ਤੇ ਰਿਮਾਂਡ ਦੌਰਾਨ ਜੋ ਵੀ ਪੁੱਛਗਿੱਛ ਦੇ ਵਿੱਚ ਸਾਹਮਣੇ ਆਏਗਾ, ਉਹ ਅਫਸਰਾਂ ਦੇ ਨੋਟਿਸ ਦੇ ਵਿੱਚ ਲਿਆਂਦਾ ਜਾਏਗਾ।
ਕੋਈ ਇਹਦੇ ਨਾਲ ਹੋਰ ਵੀ ਸ਼ਾਮਲ ਹੈ?
ਇਹਦੇ ਨਾਲ ਹੁਣ ਇਹ ਅੱਗੇ ਪੁੱਛਗਿੱਛ ਦੇ ਦੌਰਾਨ ਪਤਾ ਲੱਗੇਗਾ ਵੀ ਇਹਦੇ ਨਾਲ ਕੌਣ ਕੌਣ ਸ਼ਾਮਲ ਨੇ।
ਤੇ ਮੁੰਡਾ ਇਹਦਾ ਕਿੱਥੇ ਹੈ?
ਮੁੰਡਾ ਇਹਦਾ ਮੌਕੇ ਤੋਂ ਫਰਾਰ ਆ, ਉਹਦੀ ਅਸੀਂ ਰੇਡ ਕਰ ਰਹੇ ਆ ਤੇ ਜਦੋਂ ਮਿਲੇਗਾ ਉਹ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ।